ਮਾਲੀ ਔਰ ਕਾਨਿਕ ਕੇ ਮੇਰੇ ਮਾਤਾ ਜੀ ਨੇ ਚੋਕਲੀ ਆਪਣੀ ਬੇਟੀ ਦੀ ਪ੍ਰੋਬਲਮ ਦੱਸੀ ਸੀ। ਅੱਛਾ ਜੀ। ਉਹਨਾਂ ਨੂੰ ਵੀ ਪੁੱਛਣ ਆਇਆ ਵੀ ਕੀ ਪ੍ਰੋਬਲਮ ਆ ਤੁਹਾਨੂੰ ਦੱਸੋ। ਕਿ ਮੈਂ ਉਹ ਦੇਖਣ ਆਇਆ ਜਿਹੜੇ ਲੋਕ ਕੱਲ ਧੁੱਪ ਦੇ ਵਿੱਚ ਖੜ ਕੇ ਆਪਣੀ ਦਵਾਈ ਲੈਂਦੇ ਸੀਗੇ, ਅੱਜ ਉਹ ਆਪਣੇ ਟੇਵਲਾਂ ਤੇ ਬੈਠੇ ਔਰ ਆਪਣੇ ਨੰਬਰ ਆਉਣ ਤੇ ਆਪਣੀ ਦਵਾਈ ਲੈ ਰਹੇ ਆ। ਕਿਉਂਕਿ ਸਿਵਲ ਹਸਪਤਾਲ ਇੱਕ ਐਸੀ ਜਗਾਵਾ ਜਿੱਥੇ ਹਰ ਗਰੀਬ ਨੇ ਹਰ ਮੱਧਮ ਪਰਿਵਾਰ ਦੇ ਬੰਦੇ ਨੇ ਆਪਣੇ ਇਲਾਜ ਲਈ ਆਪਣੀ ਦਵਾਈ ਲਈ ਆਉਣਾ ਕਿਉਂਕਿ ਪੈਸੇ ਵਾਲਾ ਤਾਂ ਆਪਣੇ ਪ੍ਰਾਈਵੇਟ ਜਗ੍ਹਾ ਤੋਂ ਵੀ ਆਪਣਾ ਇਲਾਜ ਕਰਾ ਲੂਗਾ ਆਪਣੇ ਪੈਸੇ ਖਰਚ ਲੂਗਾ ਹਾਂਜੀ ਇੱਥੇ ਮੱਧਮ ਪਰਿਵਾਰ ਤੇ ਗਰੀਬ ਆਦਮੀ ਆਉਂਦੇ ਆ ਇਹਨਾਂ ਦੀ ਸੁਣਾਈ ਦੇ ਵਿੱਚ ਕੋਈ ਕਮੀ ਨਾ ਰਹੇ ਕੋਈ ਇਹਨਾਂ ਦੀ ਪ੍ਰੋਬਲਮ ਜਿਹੜੀ ਆ ਉਹ ਜਲਦੀ ਨੇੜੇ ਹੋ ਕੇ ਸੁਣ ਕੇ ਉਹਨੂੰ ਦੂਰ ਕੀਤਾ ਜਾਵੇ ਇਸ ਕਰਕੇ ਆਹ ਸਭ ਨਾਲ ਵੱਡੀ ਰਾਹਤ ਵਾਲੀ ਗੱਲ ਇਹ ਆ ਜਿਹੜੇ ਲੋਕ ਧੁੱਪ ਦੇ ਵਿੱਚ ਬਰਸਾਤਾਂ 'ਚ ਖੜ ਕੇ ਦਵਾਈ ਲੈਂਦੇ ਸੀ ਅੱਜ ਤੁਸੀਂ ਆਪਣੇ ਕੈਮਰੇ ਲਈ ਵੀ ਦੇਖ ਸਕਦੇ ਹੋ ਅੱਜ ਛਾਂ ਦੇ ਥੱਲੇ ਆ ਕੇ ਔਰ ਇੱਥੇ ਹੀ ਬਕਾਇਦਾ ਵਾਟਰ ਕੂਲਰ ਲਾ ਕੇ ਪਾਣੀ ਦਾ ਵੀ ਇੰਤਜ਼ਾਮ ਹੋਊਗਾ ਹਰ ਕੰਮ ਨੂੰ ਜਿਹੜਾ ਪ੍ਰੈਕਟੀਕਲ ਕਰਕੇ ਲਗਾਉਣਾ ਪਹਿਲਿਆਂ ਤਰ੍ਹਾਂ ਨਹੀਂ ਵੀ ਨਾ ਤਾਂ ਇੱਥੇ ਆਏ ਜੇ ਆਏ ਤੇ ਕਾਗਜੀ ਪਹਿਲਵਾਨ ਬਣ ਕੇ ਕਾਗਜੀਓ ਕੰਮ ਕਰਕੇ ਚਲੇ ਗਏ ਪ੍ਰੈਕਟੀਕਲ ਕੰਮ ਆ ਮੁੱਖ ਮੰਤਰੀ ਸੁਦਾਰ ਭਗਵਾਨ ਸਿੰਘ ਮਾਨ ਨੇ ਔਰ ਸਾਡੇ ਸੁਪਰੀਮੋ ਅਰਵਿੰਦ ਕੇਦੀਵਾਲ ਨੇ ਔਰ ਸੰਜੀਵ ਅਰੋੜਾ ਜੀ ਨੇ ਸਾਰਿਆਂ ਨੇ ਮਿਹਨਤ ਸਦਕੇ ਜਿੰਨੇ ਸਿਵਲ ਹਸਪਤਾਲ ਦੇ ਐ ਫੁੱਲ ਲਈ ਪੈਸੇ ਲਾਏ ਸੀ ਮੈਨੂੰ ਨਹੀਂ ਲੱਗਦਾ ਪਿਛਲੇ 50 ਸਾਲਾਂ ਚ ਕਿਸੇ ਨੇ ਵੀ ਸਿਵਲ ਹਸਪਤਾਲ ਬਾਰੇ ਐਲੀ ਬਰੀਕੀ ਨਾਲ ਸੋਚਿਆ ਹੋਊਗਾ ਔਰ ਮੈਂ ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਆਪਣਾ ਬਕਾਇਦਾ ਇੱਥੇ ਹਰ ਰੋਜ਼ ਇਹਨਾਂ ਲੋਕਾਂ ਨਾਲ ਮਰੀਜ਼ਾਂ ਨਾਲ ਔਰ ਬੰਦਿਆਂ ਨਾਲ ਰਾਫਤਾ ਰੱਖੂੰਗਾ ਜਿਹੜੀ ਜਿਹੜੀ ਪ੍ਰੋਬਲਮ ਇਹਨਾਂ ਨੂੰ ਦੇਖੂਗੀ ਉਸ ਪ੍ਰੋਬਲਮ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਹਨਾਂ ਦੀ ਸਮੱਸਿਆ ਨੂੰ ਹੱਲ ਕਰਾਂਗੇ ਇਹਨਾਂ ਦੇ ਗਰੀਬਾਂ ਦੇ ਚਖਮਾ ਦੇ ਉੱਤੇ ਜਿਹੜੀ ਮਲਮ ਲੱਗਣੀ ਆ ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਇੱਕਦਾ ਜੀ ਸਿਵਲ ਹਸਪਤਾਲ ਦੇ ਡਾਕਟਰਾਂ ਦੀ ਸਟਾਫ ਦੀ ਜਿਹੜੀ ਕਮੀ ਆ ਉਹਨੂੰ ਲੈ ਕੇ ਆਮ ਆਦਮੀ ਪਾਰਟੀ ਸਰਪੰਚੀ ਕਰ ਰਹੀ ਪਿਛਲੇ ਮੈਂ ਤੁਹਾਨੂੰ ਐਵੇਂ ਬਾਰ-ਬਾਰ ਕਹੀ ਜਾਵਾਂ ਜੀ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਜੇ ਇਹ ਗਿਆ ਸਿਸਟਮ ਬਣਾਇਆ ਹੁੰਦਾ ਤੇ ਅੱਜ ਇਹ ਨੋਕ ਤਾਂ ਨਾ ਆਉਂਦੀਆਂ ਠੀਕ ਹੈ ਇਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ 92 ਮੈਂਬਰ ਚੁਣ ਕੇ ਔਰ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਆਸ ਆ ਵੀ ਜੋ ਪਿਛਲੇ ਸਮੇਂ ਚ ਨਹੀਂ ਹੋਇਆ ਉਹ ਸਾਡੇ ਲਈ ਹੁਣ ਹੋਵੇ ਉਹ ਆਸ ਨੂੰ ਪੂਰਾ ਕਰਨ ਲਈ ਔਰ ਉਸ ਕੰਮ ਲਈ 24 ਘੰਟੇ ਹਾਜ਼ਰ ਆ ਇਹਨਾਂ ਗਰੀਬਾਂ ਦੇ ਚੱਖਮਾਂ ਦੇ ਮੱਲਮ ਵੀ ਲਾਉਣਾ ਔਰ ਇਹਨਾਂ ਦੇ ਦੁੱਖ ਦੇ ਨਾਲ ਖੜਾ ਹੋ ਗਏ ਜੋ ਇਹਨਾਂ ਨੂੰ ਦੁੱਖ ਤਕਲੀਫਾ ਉਹਦੇ ਵਿੱਚ ਆਪਣੇ ਤੌਰ ਦੇ ਉੱਤੇ ਜਿੰਨਾ ਹੋ ਸਕੇ ਪਰਮਾਤਮਾ ਨੂੰ ਸੱਚੇ ਪਾਤਸ਼ਾਹ ਨੂੰ ਜਿੰਨੀ ਕਿਰਪਾ ਹੋਊਗੀ ਉਹਨਾਂ ਇਹਨਾਂ ਦੇ ਨਾਲ ਖੜਕੇ ਇਹਨਾਂ ਦੇ ਦੁੱਖਾਂ ਨੂੰ ਵੰਡਾਂਗੇ ਇੱਕ ਆਖਰੀ ਸਵਾਲ ਜਿਹੜਾ ਆਮਾਦਿ ਪਾਰਟੀ ਵੱਲੋਂ ਕੱਲ੍ਹ ਤੋਂ ਅਮਾਦਿਤ ਇਹ ਸੇਵਾ ਹਸਪਤਾਲ ਨੂੰ ਇਹਨਾਂ ਸਾਲਾਬਾਦ ਅਨੀ ਦੇਰਵੜ ਕੀ ਆਨਾਲੇ ਸਮੇਂ ਤੇ ਜਾਰੀ ਰਹਿਣਗੇ ਬਿਲਕੁਲ ਜਾਰੀ ਰਹਿਊਗੀਆਂ ਦੇਖ ਲਓ ਤੁਸੀਂ ਅਸੀਂ ਕੱਲੇ ਵੀ ਵੰਨ ਨਹੀਂ ਕੱਟਣੇ ਅਸੀਂ ਕੱਲੇ ਮੂਰਤ ਨਹੀਂ ਕਰਨੇ ਇਹ ਫਰੰਗੀਆਂ ਸੀ ਕੱਡੀਆਂ ਖਵਾਰਾਂ ਚ ਆਪਣੇ ਚਿਹਰੇ ਨਹੀਂ ਦਿਖਾਉਣੇ ਪ੍ਰੈਕਟੀਕਲ ਜ਼ਮੀਨ ਦੇ ਨਾਲ ਕੰਮ ਕਰਕੇ ਹਰ ਮਾਂ ਨੂੰ ਹਰ ਭੈਣ ਨੂੰ ਹਰ ਬੱਚੇ ਨੂੰ ਹਰ ਬੰਦੇ ਨੂੰ ਪੁੱਛਿਆ ਜਾਊਗਾ ਜੇ ਕੋਈ ਸਾਡੇ ਬੈਠੇ ਨਾ ਬੱਚਿਆਂ ਨੂੰ ਤਕਲੀਫ ਆ ਜਾਂ ਸਾਡੀ ਮਾਂ ਨੂੰ ਤਕਲੀਫ ਆ ਜਾਂ ਸਾਡੀਆਂ ਬੇਟੀਆਂ ਨੂੰ ਕੋਈ ਤਕਲੀਫ ਆ ਜੇ ਉਹਦੇ ਵਿੱਚ ਸਾਡਾ ਯੋਗਦਾਨ ਨਹੀਂ ਫਿਰ ਅਸੀਂ ਕਾਦੀ ਸੇਵਾ ਕਰਨੀ ਹੈ ਇਹਨਾਂ ਦੀ ਸੇਵਾ ਕਰਨੀ ਆ ਆਪਣੇ ਢਿੱਡੋਂ ਜੋ ਸਾਨੂੰ ਬਾਬੇ ਨਾਨਕ ਨੇ ਸੰਦੇਸ਼ ਦਿੱਤਾ ਜੋ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਜੋ ਸੰਦੇਸ਼ ਮਿਲਿਆ ਵਾ ਉਹਦੇ ਤਰ੍ਹਾਂ ਹੀ ਆਪਣਾ ਯੋਗਦਾਨ ਪਾਵਾਂਗੇ ਨਾ ਕਿ ਕਾਗਜ਼ੀ ਪਹਿਲਵਾਨ ਬਣ ਕੇ ਪਾਉਣਾ ਵਾ ਠੀਕ ਹੈ ਧੰਨਵਾਦ ਦੇਖਦੇ ਦਸੀਂ ਵੀ ਹੈ ਲਾਈਨ ਤੇ ਮੈਂ ਆ ਤੁਹਾਡੇ ਨਾਲ ਨੀਹਾ ਮਲਿਕਾ ਅੱਜ ਸੀ ਸਿਵਲ ਹਸਪੀਟਲ ਦੇ ਵਿੱਚ ਪਹੁੰਚੇ ਤੇ ਸਾਡੇ ਨਾਲ ਜਿਲ੍ਹਾ ਸਿਹਤ ਸੇਵਾ ਸਤਿ ਸ੍ਰੀ ਅਕਾਲ ਜੀ ਅੱਜ ਇੱਥੇ ਪਹੁੰਚੇ ਹਾਂ ਕੱਲ ਵੀ ਤੁਸੀਂ ਇੱਥੇ ਸੀਗੇ ਕੀ ਕਹਿਣਾ ਚਾਹੁੰਦੇ ਅੱਜ ਇੱਥੇ ਪਹੁੰਚ ਕੇ ਗਾਨੀ ਦੇਖੋ ਗਰੰਟੀ ਨਹੀਂ ਅਸੀਂ ਆਪਣੀ ਸੇਵਾ ਨੂੰ ਜੋ ਸਾਡੇ ਮੁੱਖ ਮੰਤਰੀ ਸਲਾਰ ਭਗਵਾਨ ਸਿੰਘ ਮਾਨ ਔਰ ਸਾਡੇ ਸੁਪਰੀਮੋ ਅਰਬੰਕੇਰੀਵਾਲ ਸੰਜੀਵ ਰੋੜਾ ਜੀ ਦੀ ਮਿਹਨਤ ਦੇ ਸਦਕੇ ਜੋ ਅੱਜ ਇਹ ਗਰੀਬਾਂ ਦੇ ਜ਼ਖਮਾਂ ਦੇ ਮਲ੍ਹਮ ਲਾਉਣ ਵਾਲਾ ਕੰਮ ਕੱਲ ਕਰਕੇ ਗਏ ਆ ਜੀ ਇਹਨੂੰ ਲਗਾਤਾਰ ਜਾਰੀ ਰੱਖਣਾ ਤੇ ਇਹਨਾਂ ਦੇ ਨਾਲ ਖੜਨਾ ਇਹਨਾਂ ਦੇ ਦੁੱਖ ਸੁੱਖ ਨੂੰ ਵੜਣਾ ਇਹ ਸਾਡਾ ਧਰਮ ਤੇ ਕਰਮ ਆ ਕੱਲਾ ਕਾਗਜ਼ਾਂ ਦੇ ਵਿੱਚ ਨਹੀਂ ਕਾਗਜੀ ਪਹਿਲਵਾਨ ਨਹੀਂ ਬਣਣਾ ਪ੍ਰੈਕਟੀਕਲ ਕਰਕੇ ਦਿਖਾਉਣਾ ਜਿਹੜਾ ਪਿਛਲੇ 50 ਸਾਲਾਂ ਤੋਂ ਕਿੰਨੀਆਂ ਸਰਕਾਰਾਂ ਆਈਆਂ ਕਿੰਨੇ ਵਿਧਾਇਕ ਬਣ ਕੇ ਗਏ ਕਿਸ ਨੇ ਸਿਵਲ ਹਸਪਤਾਲ ਲੈ ਗਏ ਕਿ ਪ੍ਰੈਕਟੀਕਲ ਹੋ ਰਿਹਾ ਹੈ ਕਿਉਂਕਿ ਜਿਵੇਂ ਕੱਲ ਸਰ ਕੇਜਰੀਵਾਲ ਸਾਹਿਬ ਤੇ ਜਿਹੜੇ ਖਗਵਨ ਮਾਨ ਸਾਹਿਬ ਇੱਥੇ ਪਹੁੰਚੇ ਸੀ ਉਹ ਤਾਂ ਘਟਨ ਕੀਤਾ ਸੀ ਪਰ ਨਾਲ ਦੇ ਨਾਲ ਤੁਸੀਂ ਅੱਜ ਦੇ ਕੇ ਖਬਰ ਨਹੀਂ ਦੇਖੀ ਬਾਥਰੂਮ ਨੂੰ ਲੈ ਕੇ ਬਹੁਤ ਜ਼ਿਆਦਾ ਰੋਲਾ ਪਿਆ ਦੇਖੋ ਮੈਂ ਅੱਜ ਉਹੀ ਦੇਖ ਕੇ ਆਇਆ ਹਾਂ ਕੋਈ ਹੀ ਕਰਕੇ ਆਇਆ ਹਾਂ ਪਿਛਲੇ ਪਾਸੇ ਆਮ ਜਨਤਾ ਲਈ ਦੋ ਬਾਥਰੂਮ ਉੱਧਰ ਬਣੂਗੇ ਦੋ ਇੱਧਰ ਬਣਾਵਾਂਗੇ ਚਾਰ ਬਾਥਰੂਮ ਬਾਹਰਲੇ ਪਾਸੇ ਦੇਖੋਗੇ ਆਉਣ ਵਾਲੇ ਕੈਂਪ ਸਰ ਲੱਗਦਾ ਨਹੀਂ ਕਿ ਸਰਕਾਰ ਬਣੇ ਨੂੰ ਇੰਨਾ ਟਾਈਮ ਲੱਗ ਗਿਆ ਕਿ ਇਹ ਜਿਹੜੇ ਕੰਮ ਨੇ ਪਹਿਲੇ ਦਹਾਕੇ ਅਧਾਰ ਤੇ ਕਿਤੇ ਜਾਣੇ ਜਿਹੜੇ ਪਿਛਲੇ 50 ਸਾਲਾਂ ਚ ਨਹੀਂ ਕੀਤੇ ਉਹ ਹੁਣ ਤਾਂ ਹੋ ਗਏ 3 ਸਾਲਾਂ ਚ 50 ਸਾਲ ਤੇ 3 ਸਾਲ ਚ ਫਰਕ ਨਹੀਂਗਾ ਤੁਸੀਂ ਮੀਡੀਆ ਚੌਥਾ ਥੰਮ ਥੋੜਾ ਯਾਰ ਟਾਈਮ ਦੀ ਵੀ ਐਵਰੇਜ ਕੱਢ ਲਿਆ ਕਰੋ ਕਦੇ ਆ ਛੱਡ ਜਾ ਇਹਦੇ ਪੱਖਿਆਂ ਥੱਲੇ ਗਰੀਬ ਆਦਮੀ ਬੈਠਾ ਦੇਖਿਆ ਸੀ ਸਵਲਾਸਤ ਤੂਫਾਨ ਤੇ ਬਰਸਾਤਾਂ ਚ ਖੜਾ ਲੈਨ ਦੇ ਵਿੱਚ ਮੇਰੀਆਂ ਧੀਆਂ ਭੈਣਾ ਬੱਚੇ ਸਾਰੇ ਧੁੱਪ ਚ ਖੜਦੇ ਸੀ ਅੱਜ ਇੱਥੇ ਆਪਾਂ ਖੜੇ ਆ ਆਪਾਂ ਵੀ ਹੁਣ ਇੱਥੇ ਛਾਂ ਲੱਭਦੇ ਵਰਦੇ ਆ ਅੱਜ ਉਹ ਸਾਹਮਣੇ ਦਿਖਾਓ ਆਪਣੇ ਕੈਮਰੇ ਲਈ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੁਪਰੀਮੋ ਅਰਬਿੰਦ ਕੇਰੀਵਾਲ ਸਰਜੀਵ ਲੋੜਾ ਜੀ ਦੀ ਮਿਹਨਤ ਸਦਕੇ ਅੱਜ ਉਹ ਮੇਰੀਆਂ ਮਾਮਾ ਭੈਣਾ ਉੱਪਰ ਸੌਫਿਆਂ ਤੇ ਵੀ ਬੈਠੀਆਂ ਨੇ ਏਬਲਾਂ ਤੇ ਵੀ ਬੈਠੀਆਂ ਨੇ ਤੇ ਪੱਕਿਆਂ ਦੇ ਥੱਲੇ ਬੈਠੀਆਂ ਨੇ ਮਾਣ ਵਾਲੇ ਟਾਈਮ ਤੇ ਵਿੱਚ ਵੀ ਇਸ ਤਰੀਕੇ ਦੀ ਜਿਹੜੀਆਂ ਸੇਵਾਵਾਂ ਜਾਰੀਆਂ ਰਹਿਣਗੀਆਂ ਜਾਂ ਫਿਰ ਟਾਈਮ ਦੇ ਨਾਲੇ ਜ਼ੋਰ ਚੇਂਜ ਹੋਏ ਦੇਖੋ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਰਿਹਾ ਕਾਗਜ਼ੀ ਪਹਿਲਵਾਨ ਨਹੀਂ ਬਣਨਾ ਕਾਗਜ਼ੀ ਪਹਿਲਵਾਨ ਤਾਂ ਪਹਿਲਾਂ 50 ਸਾਲ ਬਣ ਕੇ ਗਏ ਉਹਨਾਂ ਨੂੰ ਤਾਂ ਹੀ ਤਾਂ ਜਨਤਾ ਨੇ ਘਰ ਬਿਠਾਇਆ ਵਾ ਜਿਹੜਾ ਕੰਮ ਕਰਾਂਗੇ ਪ੍ਰੈਕਟੀਕਲ ਤੌਰ ਤੇ ਕਰਾਂਗੇ ਔਰ ਆਪਣੀਆਂ ਮਾਵਾ ਭੈਣਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਆਪਣੇ ਬੱਚਿਆਂ ਲਈ ਖੜਾਂਗੇ ਆਪਣੇ ਧੀਆ ਭੈਣਾਂ ਲਈ ਆਪਣੇ ਬਜ਼ੁਰਗਾਂ ਲਈ ਕੋਈ ਗੱਲ ਦੀ ਕਮੀ ਨਹੀਂ ਦੇਖੋਗੇ ਤੁਸੀਂ ਅਜੇ ਤਾਂ ਜੁਮਾ ਜੁਮਾ ਇੱਕ ਦਿਨ ਨਹੀਂ ਹੋਇਆ ਵਾ ਖਾਲੀ ਮੋਰਟ ਕੀਤਾ ਵਾ ਦੇਖਿਓ ਅਜੇ ਅੱਗੇ ਅੱਗੇ ਅਜੇ ਤਾਂ ਕੇਲਰ ਆਜੇ ਤਾਂ ਪਿਕਚਰ ਬਾਕੀ ਆ ਕੀ ਕੁਝ ਵੇਖਣ ਨੂੰ ਮਿਲੂਗਾ ਸਾਨੂੰ ਸਿਵਲ ਹਸਪਤਾਲ ਨੂੰ ਲੱਗਦਾ ਹੈ ਕਿ ਸਿਵਲ ਹਸਪਤਾਲ ਇੱਕ ਲੁਧਿਆਣਾ ਤੇ ਕਿਦਰ ਦਾ ਹਸਪਤਾਲ ਹੈ ਜੋ ਹਮੇਸ਼ਾ ਚਰਚੇ ਦੇ ਵਿੱਚ ਰਹਿੰਦਾ ਆਪਣੇ ਕੰਮ ਨਾਲ ਸਿਵਲ ਹਸਪਤਾਲ ਚਰਚਾ ਚ ਨਹੀਂ ਰਹਿਣਾ ਚਾਹੀਦਾ ਸਿਵਲ ਹਸਪਤਾਲ ਗਰੀਬਾਂ ਦੇ ਚੱਕਮਾਂ ਤੇ ਮੱਲਮ ਲਾਉਣ ਵਾਲੀ ਜਗਾ ਹੈ ਤੇ ਗਰੀਬਾਂ ਦੇ ਚੱਕਮਾਂ ਤੇ ਮੱਲਮ ਲਾਉਣਾ ਚਾਹੀਦਾ ਚਰਚਾ ਨਹੀਂ ਬਣਾਉਣੀ ਚਾਹੀਦੀ ਕਿਉਂਕਿ ਇੰਤੇ ਦਾ ਹਰ ਗਰੀਬ ਆਦਮੀ ਆਪਣੇ ਦੁੱਖ ਨੂੰ ਲੈ ਕੇ ਆਉਂਦਾ ਜੇ ਗਰੀਬ ਦੇ ਦੁੱਖ ਦੇ ਵਿੱਚ ਨਹੀਂ ਅਸੀਂ ਸ਼ਰੀਕ ਹੋਣਾ ਜਾਂ ਦੁੱਖ ਦੇ ਵਿੱਚ ਨਹੀਂ ਆਪਣਾ ਯੋਗਦਾਨ ਪਾਉਣਾ ਹੋਰ ਲੋਕਾਂ ਨੇ ਸਾਡੇ ਤੋਂ ਲੈਣਾ ਕੀ ਹੈ ਵੇ ਲੀਡਰਾਂ ਤੋਂ ਲੀਡਰ ਉਹੀ ਹੁੰਦਾ ਜਿਹੜਾ ਗਰੀਬ ਦੇ ਮੋਢੇ ਨਾਲ ਮੋਢਾ ਲਾਵੇ ਗਰੀਬ ਦੇ ਦੁੱਖ ਸੁੱਖ ਨੂੰ ਨਾਲ ਭੰਡਾਵੇ ਇਹ ਨਹੀਂ ਹੈਗਾ ਏਸੀਆਂ ਚ ਬੈਠੇ ਤੇ ਧੁੱਪ ਲੱਗਦੀ ਆ ਗਰੀਬ ਧੁੱਪੇ ਸੜਦਾ ਹੋਵੇ ਗਰੀਬ ਦੀ ਉਹੀ ਪਹਿਚਾਨ ਕਰੂਗਾ ਜਿਹਨੇ ਆਪ ਗਰੀਬੀ ਪਿੰਡੇ ਤੇ ਹੰਢਾਈ ਹੋਊਗੀ ਜਿਹੜੇ ਜੰਮੇ ਹੀ ਸੋਨੇ ਦਾ ਚਮਚ ਲੈ ਕੇ ਆ ਉਹਨਾਂ ਨੂੰ ਕੀ ਪਤਾ ਗਰੀਬਾਂ ਦਾ ਦੁੱਖ ਕੀ ਹੁੰਦਾ ਵਾ ਅੱਛਾ ਸਰ ਕੁਝ ਵਾਸ਼ੂਮੇ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਤਾਲਾ ਲਾਇਆ ਹੋਇਆ ਦੱਸੂਗੀ ਕਿ ਕਿਉਂ ਉਹਨਾਂ ਨੂੰ ਲੋਕ ਕੀਤਾ ਹੋਇਆ ਦੇਖੋ 23 ਤਰ੍ਹਾਂ ਦੇ ਬੰਦੇ ਆਉਂਦੇ ਆ ਜੇ ਸਾਰੇ ਹੀ ਬੰਦੇ ਇੱਕੋ ਜੇ ਹੋ ਜਾਣ ਤੇ ਮੈਨੂੰ ਲੱਗਦਾ ਕੋਈ ਆਪਾਂ ਨੂੰ ਦੁੱਖ ਦਾ ਹੀ ਨਾ ਸਾਹਮਣਾ ਕਰਨਾ ਹੁਣ 23 ਬਾਥਰੂਮਾਂ ਦੇ ਵਿੱਚ ਮੈਂ ਇੱਥੇ ਆਪਣੇ ਹਲਕੇ ਦੇ ਵਿੱਚ ਹੀ ਲਾ ਲੈਣਾ ਹੈ ਤਾਂ ਫਿਰ ਆਪਣੇ ਮਰੀਜ਼ਾਂ ਦੀ ਜਗਾਵਾ ਸਿਵਲ ਹਸਪਤਾਲ کئی ਲੋਕ ਉੱਥੇ ਹੀ ਚਰਦਾ ਖਾਣਾ ਉੱਥੇ ਹੀ ਪਾਨ ਪਰਾਗ ਸੁਟਣਾ ਬਾਥਰੂਮਾਂ ਜੋ ਉੱਥੇ ਹੀ ਆਪਣੀਆਂ ਸਿਕਟਾਂ ਪੀੜੀਆਂ ਸੁਟਣੀਆਂ ਇਹਨਾਂ ਚੀਜ਼ਾਂ ਨੂੰ ਸਾਫ਼ ਰੱਖਣ ਲਈ ਕੋਈ ਨਾ ਕੋਈ ਬੰਦਾ ਪਹਿਰੇਦਾਰ ਚਾਹੀਦਾ ਹੁਣ ਮੈਂ ਜਿਵੇਂ ਦੇਖ ਰਿਹਾ ਮਾ ਦੋ ਬਾਥਰੂਮ ਇੱਧਰ ਬਣਾਵਾਂਗੇ ਦੋ ਇੱਧਰ ਬਣਾਵਾਂਗੇ ਦੋਨਾਂ ਬਾਥਰੂਮਾਂ ਤੇ 24 ਘੰਟੇ ਲਈ ਬੰਦੇ ਰੱਖਾਂਗੇ ਤਾਂ ਕਿ ਸਵੇਰੇ ਸ਼ਾਮ ਜੋ ਗਰੀਬ ਦਾ ਉੱਥੇ ਜ਼ਰੂਰਤਾਂ ਉਹ ਪੂਰੀ ਹੋਵੇ ਤੇ ਉਹ ਬਾਥਰੂਮ ਨੂੰ ਸਾਫ਼ ਰੱਖਿਆ ਜਾਵੇ। ਅੱਜ ਸਰ ਸਾਫ਼ ਸਫਾਈ ਦਾ ਵੀ ਜਿਹੜਾ ਧਿਆਨ ਨਹੀਂ ਰੱਖਿਆ ਜਾਂ ਤਾਂ ਲੋਕਾਂ ਦਾ ਕਹਿਣਾ ਬਹੁਤ ਜ਼ਿਆਦਾ ਇੱਥੇ ਦਿੱਕਤ ਹੁੰਦੀ ਆ। ਸਪੈਸ਼ਲੀ ਲੇਡੀਜ਼ ਦੀ ਮੈਂ ਗੱਲ ਕਰਾਂ ਵਾਸ਼ਰੂਮ ਲਈ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਜਾਂ ਫਿਰ ਇੱਕ ਪਲੇਸ ਜਿਹੜੀ ਆਪਾਂ ਕੱਲ ਜਗ੍ਹਾ ਦੇਖੀ ਸੀ ਉੱਥੇ ਕੋਈ ਜਿਹੜੀਆਂ ਲੇਡੀਜ਼ ਨੇ ਉੱਥੇ ਵਾਸ਼ਿੰਗ ਕਰਦੀਆਂ ਨੇ। ਲੀਡਰ ਬਣਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਦੱਸ ਦਿੰਨਾ ਵਾ। ਮੈਂ ਸਿਹਲਕੇ ਦਾ ਜੰਪਾ ਲਾ ਮੈਨੂੰ ਕੋਈ ਬਾਹਰੋਂ ਨਹੀਂ ਟੱਪ ਕੇ ਆਉਣਾ ਪੈਂਦਾ ਪੁਲ ਮੈਂ ਸਿਵਲ ਹਸਪਤਾਲ ਦੀ ਪੈਰ ਤੋਂ ਲੈ ਕੇ ਸਿਰ ਤੱਕ ਹਰ ਚੀਜ਼ ਨੂੰ ਜਾਣਦਾ ਮੈਂਨੂੰ ਪਤਾ ਵਾ ਸਿਵਲ ਹਸਪਤਾਲ ਦੀ ਕੀ ਸਮੱਸਿਆ ਤੇ ਕੀ ਮੇਰੇ ਪਰਿਵਾਰਾਂ ਨੂੰ ਇੱਥੇ ਦੁੱਖਾਂ ਦਾ ਤੇ ਕੀ ਮਸੀਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਮੈਂ ਉਸੇ ਮਸੀਤਾਂ ਨੂੰ ਉਸੇ ਦੁੱਖਾਂ ਨੂੰ ਦੂਰ ਕਰਨ ਲਈ ਇੱਥੇ ਆਪਣਾ ਹਫ਼ਤੇ 'ਚ ਇੱਕ ਢੇੜਾ ਪੱਕਾ ਕਰ ਦਊਗਾ ਔਰ ਜਿਹੜੀ ਜਿਹੜੀ ਸਮੱਸਿਆ ਵਾ ਉਹਦਾ ਹੱਲ ਨਾਲ ਦੀ ਨਾਲ ਕਰਾਂਗੇ ਜੀ ਸਰ ਡਾਕਟਰ ਦੀ ਵਿੱਚ ਬਹੁਤ ਜ਼ਿਆਦਾ ਦਿੱਕਤ ਆਂਦੀ ਹੈ ਕਿ ਪੱਤੀ ਕੱਟ ਜਾਂਦੀ ਹੈ ਲੇਕਿਨ ਜਦੋਂ ਤੱਕ ਟਾਨਾਂ ਦੀ ਡਾਕਟਰ ਉੱਤ ਨਹੀਂ ਦੇਖੋ ਗੱਲ ਸੁਣੋ ਜਦੋਂ ਬੰਦੇ ਦੀ ਕਪੈਸਿਟੀ ਦਾ ਹੋਵੇ 8 ਘੰਟੇ ਕੰਮ ਕਰਨ ਦੀ ਜੇ ਆਪਾਂ ਉਹਨੂੰ 24 ਘੰਟੇ ਕਹੀਏ ਭਈ ਉਹਨੂੰ 24 ਘੰਟੇ ਡਿਊਟੀ ਦੇਵੇ ਇਹਨਾਂ ਲੋਕਾਂ ਨੇ ਪਹਿਲੀਆਂ ਸਰਕਾਰਾਂ ਨੇ ਡਾਕਟਰ ਰਿਟਾਇਰ ਤਾਂ ਹੋ ਗਏ ਸਰਕਾਰੀ ਆਪਣੀ ਨੌਕਰੀ ਤੋਂ ਸਰਕਾਰੀ ਨੌਕਰੀ ਤੋਂ ਰਿਟਾਇਰਤਾ ਹੋ ਗਏ ਪਰ ਇਹਨਾਂ ਲੋਕਾਂ ਨੇ ਪਰਤੀ ਨਹੀਂ ਇਤਨੀ ਕੋਈ ਕਿਸੇ ਨੰਮੇ ਬੰਦੇ ਦੀ ਡਾਕਟਰ ਦਾ ਬੇਰੁਜ਼ਗਾਰੀ ਚ ਫਿਰਦੇ ਨੇ ਜਿਹੜੇ ਪੜ੍ਹੇ ਲਿਖੇ ਸਾਡੇ ਬੱਚੇ ਆ ਇਹਨਾਂ ਨੇ ਧਿਆਨ ਨਹੀਂ ਮਾਰਿਆ ਇਹਨਾਂ ਦੇ ਪਿੰਡਾਂ ਚ ਜਾ ਕੇ ਸਰਕਾਰੀ ਨੌਕਰੀਆਂ ਮਿਲਦੀਆਂ ਸੀ ਇਹਨਾਂ ਦੇ ਘਰਾਂ ਚ ਜਾ ਕੇ ਪਟਿਆਲੇ ਮਹਾਰਾਜਿਆਂ ਦੇ ਸੈਨ ਹੁੰਦੇ ਸੀ ਨੌਕਰੀਆਂ ਦੇ ਹੁਣ ਮੈਰਜ ਦੇ ਆਧਾਰ ਦੇ ਉੱਤੇ ਸਰਕਾਰੀ ਨੌਕਰੀ 52000 ਦਿੱਤੀ ਆ ਮੈਂ ਤਾਂ ਤੇਰੇ ਕੋਲੋਂ ਆਇਆ ਹੁਣ ਆ ਗਿਆ ਤੇ ਮੈਂ ਕਿਹ ਚਲੇ ਜਾਏ ਨਹੀਂ ਮੈਂ ਮੈਂ ਨਾ ਇਸੇ ਗੱਲ ਨੂੰ ਤੁਹਾਡੇ ਲਈ ਦੱਸਣਾ ਚਾਹਣਾ ਜਿਹੜਾ ਕੰਮ ਕਰਨਾ ਵਾ ਪ੍ਰੈਕਟੀਕਲ ਕਰਕੇ ਦਿਖਾਵਾਂਗੇ ਗੱਲਾਂ ਗੱਲਾਂ ਨਾਲ ਨਹੀਂ ਕਰ। ਸਰ ਸਫਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਗੇ ਕਿਉਂਕਿ ਆਪਾਂ ਦੇਖਦੇ ਆ ਅਕਸਰ ਹੀ ਬਿਲਡਿੰਗ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਜਿਹੜੀ ਆ ਵੇਖਣ ਨੂੰ ਮਿਲਦੀ ਹੈ ਜਿਹੜੇ ਮਰੀਜ਼ ਨੇ ਉਹ ਕਹਿੰਦੇ ਨੇ ਅਸੀਂ ਥੋੜੇ ਜਿਹਾ ਬਿਮਾਰ ਹੋ ਕੇ ਆਉਂਦੇ ਨੇ ਪਰ ਜੇਕਰ ਆਪਾਂ ਇਸ ਤੇ ਸਟੇ ਕਰਦੇ ਹੋਰ ਬਿਮਾਰ ਹੋ ਜਾਂਦੇ ਨੇ ਮੱਛਰਾਂ ਕਰਕੇ। ਮੈਂ ਤੁਹਾਡੇ ਸਵਾਲ ਨੂੰ ਤੁਹਾਡੇ ਕੋਲੋਂ ਹੀ ਪੁੱਛ ਲੈਣਾ। ਕਿਉਂਕਿ ਸਾਨੂੰ ਵੀ ਅਧਿਕਾਰ ਆ ਤੁਹਾਡੇ ਨਾਲ ਸਵਾਲ ਕਰਨ ਦਾ। ਜਿਹੜੀ ਤੁਸੀਂ ਪੱਤਰਕਾਰੀ ਕਰ ਰਹੇ ਹੋ ਤੁਸੀਂ ਹੁਣ ਤੇ ਪਹਿਲੇ ਕੀ ਫਰਕ ਦੇਖ ਰਹੇ ਹੋ ਇਸ ਵਲਾ ਹਸਪਤਾਲ 'ਚ? ਕਾਫੀ ਖੱਦ ਤੱਕ ਹੈ। ਹਾਂ, ਹੱਦ ਤੱਕ ਨਹੀਂ ਇਹ। 90% تا ਹੱਥ ਅਕ ਵਿਚ ਨਹੀਂ ਹੋ ਸਕਦਾ ਫੋਟੋ ਨਾ ਵੀ ਹੋਇਆ ਪਹਿਲਾਂ ਤਾਂ 5% ਨਹੀਂ ਦਿਖਦਾ ਸੀਗਾ ਹੁਣ ਜਿੰਨਾ ਵੀ ਹੋਇਆ ਇਹ ਕੋਸ਼ਿਸ਼ ਜਾਰੀ ਹੈ ਇਹਨੂੰ ਕਰਕੇ ਦਿਖਾਉਣਾ ਕਰਕੇ ਦਿਖਾਉਣਾ ਹਰ ਕਿਸੇ ਨੂੰ ਕਿਸੇ ਚੀਜ਼ ਦੀ ਆਸ ਆ ਜੇ ਸਾਡੇ ਤੋਂ ਆਸ ਆ ਤਾਂ ਫਿਰ ਸਾਡਾ ਵੀ ਇਹੀ ਯੋਗਦਾਨ ਬਣਦਾ ਕਿ ਕੋਈ ਬੰਦਾ ਸਾਡੇ ਤੇ ਆਸ ਰੱਖਦਾ ਉਹਦੀ ਵਿੱਚ ਆਪਣਾ ਯੋਗਦਾਨ ਪਾਈਏ ਕਿਉਂਕਿ ਬੜੀ ਵੱਡੀ ਗਿਣਤੀ ਚ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਇੱਥੇ ਖੜ੍ਹ ਜੋ ਜਾਂ ਮੀਡੀਅਮ ਪਰਿਵਾਰਾਂ ਦੇ ਲੋਕ ਆਊਗੇ ਜਾਂ ਗਰੀਬ طبਕੇ ਦੇ ਆਊਗੇ ਦੋ ਜਾਣੇ ਆ ਪੈਸੇ ਵਾਲੇ ਨੇ ਤਾਂ ਆਪਣਾ ਲਾਜ ਆਪ ਹੀ ਕਰਾ ਲੈਣਾ ਪੈਸੇ ਵਾਲੇ ਨੂੰ ਕਿਸੇ ਦੀ ਜ਼ਰੂਰਤ ਨਹੀਂ ਮੇਰੀ ਨਹੀਂ ਤੁਹਾਡੀ ਨਹੀਂ ਪਰ ਜਿਹੜਾ ਗਰੀਬ ਤੇ ਮੱਧਮ ਪਰਿਵਾਰ ਦਾ ਬੰਦਾ ਉਹਦੀ ਆਵਾਜ਼ ਸੁਣਨਾ ਉਹਦੀ ਆਵਾਜ਼ ਬਣ ਕੇ ਤੁਹਾਨੂੰ ਮੈਂ ਅੱਜ ਇੱਕ ਹੋਰ ਵੀ ਦੱਸਣ ਲੱਗਿਆ ਸ਼ਾਇਦ ਤੁਸੀਂ ਵਿਧਾਨ ਸਭਾ ਦਾ ਜਦੋਂ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਬਣਿਆ ਵਿਦਾਨ ਸਭਾ ਦੇ ਪਟਨ ਦੇ ਉੱਤੇ ਪਹਿਲੀ ਆਵਾਜ਼ ਜਿਹੜੀ ਸੀ ਉਹ ਸ਼ੋਕ ਪ੍ਰੈਸ਼ਰ ਪੱਪੀ ਦੀ ਸੀ ਵੀ ਲੁਧਿਆਣੇ ਦਾ ਸਿਵਲ ਹਸਪਤਲ 5 ਲੱਖ ਦੀ ਆਬਾਦੀ ਸੀ ਜਦੋਂ ਲੁਧਿਆਣੇ ਦਾ ਸਿਵਲ ਹਸਪਤਲ ਬਣਿਆ ਅੱਜ 50 ਲੱਖ ਦੀ ਆਬਾਦੀ ਦਾ ਸ਼ਹਿਰ ਹੋ ਗਿਆ ਇੱਥੇ ਕੋਈ ਤਰੱਕੀ ਨਹੀਂ ਹੋਈ ਕੋਈ ਇੱਥੇ ਨਵਾਂ ਹਸਪਤਲ ਨਹੀਂ ਬਣਿਆ ਪਰ ਅੱਜ ਸ਼ਾਇਦ ਉਸੇ ਗੱਲ ਦਾ ਹਿੱਸਾ ਬਣ ਕੇ ਅੱਜ ਸਿਵਲ ਹਸਪਤਲ ਲੋਕਾਂ ਦੀ ਸੇਵਾ ਦੇ ਵਿੱਚ ਵਧੀਆ ਵੀ ਬਣਿਆ ਔਰ ਤਰੱਕੀ ਵੀ ਕੀਤੀ ਆ ਔਰ ਲੋਕਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾਵਾਂਗੇ ਵੀ ਇਹ ਗੱਲ ਕੁਝ ਬੋਲਣੀ ਪੈਂਦੀ ਆ ਜੇ ਡਾਕਟਰ ਦੇ ਸਾਹਮਣੇ ਜਾ ਕੇ ਆਪਾਂ ਬਹਿ ਜਾਈਏ ਡਾਕਟਰ ਆਪੇ ਦਵਾਈ ਨਹੀਂ ਦੇ ਦੂਗਾ ਵੀ ਇਹਨੂੰ ਕੀ ਤਕਲੀਫ ਆ ਮੈਂ ਵਿਧਾਨ ਸਭਾ ਚ ਬੋਲਿਆ ਸੀ ਜੇ ਪਹਿਲੇ ਐਮ ਐਲ ਏ ਬੋਲੇ ਹੁੰਦੇ ਜਾਂ ਪਹਿਲੇ ਮੁੱਖ ਮੰਤਰੀਆਂ ਨੇ ਇੰਨਾ ਧਿਆਨ ਕੀਤਾ ਹੁੰਦਾ ਸ਼ਾਇਦ ਅੱਜੇ ਨੋਬਤਾਂ ਨਾ ਆਉਂਦੀਆਂ ਗਰੀਬਾਂ ਦੇ ਮੱਲਮ ਪਹਿਲਾਂ ਹੀ ਲੱਗ ਜਾਂਦੀ ਇਹ ਪਹਿਲੇ ਸੁੱਚੇ ਮੂੰਹ ਗਏ ਆ ਵਿਧਾਨ ਸਭਾ ਚ ਸੁੱਚੇ ਮੂੰਹੀ ਵਾਪਸ ਆ ਗਏ ਪੌਣੇ 5 ਸਾਲ ਬਾਅਦ ਫੇਰ ਵੋਟਾਂ ਮੰਗੀਆਂ ਫੇਰ ਚਲੇ ਗਏ ਇਹਨਾਂ ਲੋਕਾਂ ਬਾਰੇ ਕਿਹਨੇ ਆਵਾਜ਼ ਥੋਣੀ ਆ ਜਿਹੜੇ ਲੋਕ ਅੱਜ ਆਪਣੀ ਮਜਬੂਰੀਆਂ ਲੈ ਕੇ ਹਸਪਤਾਲਾਂ ਦੇ ਵਿੱਚ ਫਿਰ ਰਹੇ ਆ ਜਿਹੜੇ ਕਰਦੇ ਇਹਨਾਂ ਦੀ ਆਵਾਜ਼ ਬਣਾਂਗੇ ਇਹਨਾਂ ਦੀ ਗੱਲ ਰੱਖਾਂਗੇ ਅੱਗੇ ਜਾ ਕੇ ਤਾਂ ਹੀ ਲੋਕ ਸਾਨੂੰ ਚੁੰਦੇ ਆ ਤਾਂ ਹੀ ਅਸੀਂ ਇਹਨਾਂ ਦੇ ਮੈਂਬਰ ਬਣੇ ਹੋਏ ਆ ਵਿਧਾਨ ਸਭਾ ਦੇ ਇਨਾ ਲੋਕਾਂ ਲਈ ਆਵਾਜ਼ ਬਣ ਕੇ ਬੋਲਣਾ ਪਊਗਾ ਔਰ ਬੋਲਾਂਗੇ ਪਹਿਲਾਂ ਵੀ ਬੋਲੇ ਆ ਹੁਣ ਵੀ ਬੋਲਾਂਗੇ ਔਰ ਬੋਲਦੇ ਰਾਂਗੇ ਜਦੋਂ ਤੱਕ ਸੇਵਾ ਕਰਨੀ ਹੈ ਧੰਨਵਾਦ ਦਵਾਈ ਲਈ ਤੱਕੇ ਖਾਣੇ ਪੈਂਦੇ ਐ ਇੱਕ ਨਹੀਂ ਸੁੰਦੇ ਇੱਧਰ ਜਾਓ ਉੱਧਰ ਜਾਓ ਉੱਧਰ ਜਾਓ ਜਿਹੜੇ ਪ੍ਰਾਣੇ ਅਜ ਮਤਲਬ ਬੋਲਣ ਦੀ ਤਮੀਜ਼ ਜਿਵੇਂ ਤੂੰ ਤੜਾਕ ਕਰਕੇ ਇੱਧਰ ਚੱਲ ਉੱਧਰ ਚੱਲ ਆ ਕਰ ਉਹ ਕਰ ਲੈਟਰਿੰਗ ਦੀ ਤੰਗੀ ਇੱਥੇ ਪਾਣੀ ਦੀ ਤੰਗੀ ਇੱਥੇ ਪੀਣ ਵਾਲਾ ਪਾਣੀ ਇੱਥੇ ਹੈ ਨਹੀਂ ਇੱਕ ਪੂਰੇ ਹਸਪਤਾਲ ਤੇ ਐਡਾ ਵੱਡਾ ਇੱਥੇ ਪਾਣੀ ਲੱਗਾ ਭਾੜੇ ਤੋਂ ਨਾ ਇੱਥੇ ਨਹੀਂ ਜੀ ਆਪਾਂ ਜਾਈਏ ਕਿ ਕਿਦੇ ਸਾਰੇ ਜਾਮਾਂ ਦੀ ਹੌਲੀ ਰਾਮ ਨਾ ਰਾਮ ਨਾਰੀ ਸਾਹਿਬ ਜੀ ਰਾਮ ਨਾਰੀ ਸਾਹਿਬ ਜੀ ਢੀਪੂ ਵਾਲੇ ਦੇ ਕੋਲ ਜਾਣ ਨਹੀਂ ਆ ਜੀ ਕਦਾਂ ਕੰਨੀ ਦਿੰਦੇ ਉਹਲੇ ਕਣਕ ਦਾ ਕੰਮ ਨਹੀਂ ਨਹੀਂ ਸਾਰੀ ਗੱਲ ਤੁਹਾਡੇ ਕੋਲ ਹੀ ਕਰ ਸਕਦੇ ਉੱਥੇ ਆ ਕੇ ਦਮ ਕਰ ਦਸੀ ਇਹਨਾਂ ਦਾ ਦੱਸੋ ਦੀ ਦੱਸ ਕੀ ਤਾ ਇਹਦੀ ਪ੍ਰੋਬਲਮ ਤੇ ਇਹੀ ਆ ਇਸ ਟਾਈਮ ਬਿਮਾਰ ਆ ਇਹਦਾ ਇਲਾਜ ਤਾਂ ਚੱਲ ਰਿਹਾ ਹੁਣ ਕਹਿੰਦੇ ਮੈਂ ਸਰ ਚੈੱਕ ਕਰਾਈਆਂ 10 1250 ਸਾਰਾ ਇਹ ਨਹੀਂ ਕੋਈ ਹੋਣ ਜਿਹੜੀ ਕੋਈ ਚੀਜ਼ ਦੀ ਚਾਹਤ ਹਾਂਜੀ ਉਹ ਦੱਸ ਮੈਨੂੰ ਇਹਦੀ ਜ਼ਰੂਰਤ ਤਾਂ ਬਹੁਤ ਕੁਛ ਹੈ ਦੇਖ ਲੋ ਤਾਂ ਦੇ ਸਾਹਮਣੇ ਮੈਡੀਕਲੀ ਕੀ ਜ਼ਰੂਰਤ ਹੈ ਦੱਸੋ ਕੋਈ ਡਾਕਟਰ ਨੇ ਇਹਨੂੰ ਦਵਾਈ ਦੱਸੀ ਉਹ ਆਪਾਂ ਉਹ ਆਪਾਂ ਜੇ ਕੋਈ ਕੋਈ ਮੰਡੀ ਮੈਂ ਬਾਹਰੋਂ ਲੈ ਕੇ ਦਿਨਾ ਇਹਨੂੰ ਜੋ ਚਾਹੀਦਾ ਵਾ ਉਹ ਲੈ ਕੇ ਦੋ ਤਾਂ ਕਹਿੰਦੇ ਇਹਨੂੰ ਰੇਸਾ ਹੋਈ ਹੋਈ ਹੈ ਇਹਨੂੰ ਕਹਿੰਦੇ ਅੱਜ ਜੀ ਮੈਂ ਪਟਿਆਲੇ ਕਦੀ ਜਾ ਨਹੀਂ ਸਕਦੀ ਮੈਂ ਕੱਲਾ ਬੱਚਾ ਸੰਭਾਲ ਨਹੀਂ ਸਕਦੀ ਮੈਂ ਕਿਹਾ ਮੇਰੀ puri aayda dil te karo ਨਹੀਂ ਹੋਣੀ ਹਾਂ ਇੱਥੇ ਸਾਰਾ ਕੁਛ ਇਹਦਾ ਇੱਥੇ ਕਰੋ ਮੇਰੀ ਕੋਈ ਚੀਜ਼ ਕੋਈ ਨਹੀਂ ਹੈ ਮੈਂ ਨਾ ਆਪ ਮਾਤਾ ਆਇਆ ਇਹ ਨਹੀਂ ਕਰਦੀਆਂ 16 ਮਹੀਨੇ ਮੈਂ ਆਉਨਾ ਮੈਂ ਡਾਕਟਰ ਨੂੰ ਪੁੱਛੀ ਈਦਾ ਕੰਮ ਇਹਦੇ ਲਈ ਹੈਗਾ ਵਾ ਉਹ ਸਾਰਾ ਪੂਰਾ ਕਰਕੇ ਜਨ ਜੋ ਇਹ ਡਾਕਟਰ ਲਈ ਚਾਹੀਦਾ ਵਾ ਉਹ ਮੈਂ ਕਰੂੰਗਾ ਤੈਨੂੰ ਕਰਨ ਦੀ ਲੋੜ ਨਹੀਂ ਕੀ ਪਰ ਲੈ ਕੇ ਗੱਲ ਇਹਨੂੰ ਚਲੋ ਮੈਂ ਇਹਦੇ ਲਈ ਉਹ ਆਇਆ ਮਾਕਾਰ ਆ ਹਾਂ